ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਜੇ ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਤਾ ਹੋਵੇ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ without wasting any time. So actually ਪਿਛਲੇ ਕੁਝ ਦਿਨਾਂ ਤੋਂ ਮੈਂ ਵੀਡੀਓਜ਼ ਨਹੀਂ ਅਪਲੋਡ ਕਰ ਰਿਹਾ ਤੇ ਤੁਸੀਂ ਕਾਫੀ ਜਾਣੇ ਮੈਸੇਜ ਵੀ ਕਰ ਰਹੇ ਸੀ ਕਿ ਤੁਹਾਡੀ ਕੋਈ ਵੀਡੀਓ ਨਹੀਂ ਆ ਰਹੀ ਜਾਂ ਕੀ ਚੱਕਰ ਆ। ਮੈਂ ਦੱਸ ਦਵਾਂ ਵੀ ਮੇਰੇ ਗ੍ਰੈਂਡਫਾਦਰ ਐਕਸਪਾਇਰ ਹੋ ਗਏ ਸੀ, ਹੋ ਗਏ ਉਹਨਾਂ ਨੂੰ ਥੋੜ੍ਹੇ ਦਿਨ, ਤੇ ਇਸ ਕਰਕੇ ਮੈਂ ਕੋਈ ਵੀਡੀਓ ਵਗੈਰਾ ਨਹੀਂ ਅਪਲੋਡ ਕੀਤੀ ਵੱਡੀ। ਜਿਹੜੀਆਂ ਪੁਰਾਣੀਆਂ ਬਣੀਆਂ ਪਈਆਂ ਸੀ ਛੋਟੀਆਂ ਮੋਟੀਆਂ ਵਿੱਚ ਮੈਂ ਉਹ ਅਪਲੋਡ ਕਰ ਦਿੰਦਾ ਸੀਗਾ ਵੀ ਤਾਂ ਕੀ ਹੈ ਨਾ, ਤੇ ਤੁਹਾਨੂੰ ਐਂ ਨਾ ਹੋਵੇ ਵੀ ਮੈਂ ਕਿੱਥੇ ਡਿਸਅਪੀਅਰ ਹੋ ਗਿਆ। ਵੈਸੇ ਤਾਂ ਮੈਂ ਪੋਸਟ ਪਾ ਕੇ ਵੀ ਦੱਸਤਾ ਸੀਗਾ। ਸੋ ਇੱਦਾਂ ਹੀ ਆ, ਇਹ ਲਾਈਫ ਦਾ ਪਾਰਟ ਹੈ ਹਨਾ, ਚੀਜ਼ਾਂ ਚੱਲਦੀਆਂ ਰਹਿੰਦੀਆਂ ਆ। ਸੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਕਿਵੇਂ ਤੁਹਾਨੂੰ ਸਾਰਿਆਂ ਨੂੰ, ਜਿਹੜੇ ਆਪਾਂ ਆਮ ਲੋਕ ਆ ਹਨਾ, ਆਪਾਂ ਨੂੰ ਕਿਵੇਂ ਪਾਗਲ ਬਣਾਇਆ ਜਾ ਰਿਹਾ ਆ। ਜੇ ਤੁਸੀਂ Canada ਆਉਣਾ ਚਾਹੁੰਦੇ ਹੋ, ਠੀਕ ਆ, ਜੇ ਤੁਸੀਂ ਦਿਲਚਸਪੀ ਰੱਖਦੇ ਹੋ Canada ਆਉਣ ਦੀ ਜਾਂ ਤੁਹਾਡੇ ਬੱਚਿਆਂ ਨੇ ਕੱਲ੍ਹ ਨੂੰ Canada ਆਉਣਾ, ਤੁਸੀਂ ਆਪਣੇ ਬੱਚਿਆਂ ਦਾ ਫਿਊਚਰ Canada 'ਚ ਦੇਖ ਰਹੇ ਹੋ, ਤਾਂ ਆਹ ਵੀਡੀਓ ਨੂੰ ਜ਼ਰੂਰ ਦੇਖਿਓ ਐਂਡ ਤੱਕ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਨਾ ਕਿਸੇ ਦੀ ਮਦਦ ਹੋ ਜਾਵੇ ਤੇ ਉਹਨਾਂ ਦੀਆਂ ਵੀ ਅੱਖਾਂ ਖੁੱਲ੍ਹ ਸਕਣ। ਹੁਣ ਇਹ ਵੀਡੀਓ ਜ਼ਿਆਦਾ ਲੰਬੀ ਨਹੀਂ ਹੋਊਗੀ, ਬਟ ਇਹ ਵੀਡੀਓ ਇਨਫੋਰਮੇਟਿਵ ਹੋਊਗੀ, ਤੁਹਾਡੀਆਂ ਅੱਖਾਂ ਖੋਲ੍ਹ ਦੂਗੀ ਇਹ ਵੀਡੀਓ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਆਪਾਂ ਬਾਹਰ ਦੀ ਫਾਈਲ ਲਵਾਉਣੀ ਹੁੰਦੀ ਹੈ Canada ਜਾਂ ਕਿਸੇ ਹੋਰ ਕੰਟਰੀ ਵੀ ਜਾਣ ਦੇ ਲਈ, ਆਪਾਂ ਸਾਰੇ ਏਜੰਟਸ ਕੋਲ ਜਾਂਦੇ ਹਾਂ ਹਨਾ, ਆਪਾਂ ਏਜੰਟਸ ਨੂੰ ਅਪਰੋਚ ਕਰੀਦਾ ਆ। ਤੇ ਏਜੰਟਸ ਅੱਜ ਦੀ ਡੇਟ ਦੇ ਵਿੱਚ ਇੱਕ ਸਹੀ ਏਜੰਟ ਮਿਲਣਾ ਇਹ ਵੀ ਆਪਣੇ ਆਪ 'ਚ ਇੱਕ ਚੈਲੰਜ ਹੈ ਹਨਾ, ਕਿਉਂਕਿ ਉਹਨਾਂ ਦਾ ਟਾਰਗੇਟ ਹੁੰਦਾ ਵੀ ਉਹ ਜ਼ਿਆਦਾ ਤੋਂ ਜ਼ਿਆਦਾ ਪ੍ਰੋਫਿਟ ਕਮਾ ਸਕਣ ਜਾਂ ਆਪਣਾ ਫਾਇਦਾ ਉਹ ਦੇਖਦੇ ਆ, ਇੰਸਟੈਡ ਆਫ ਉਹ ਇਹ ਨਹੀਂ ਦੇਖਦੇ ਵੀ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਹੋ ਸਕਦਾ ਹੈ ਹਨਾ। ਸੋ ਅੱਜ ਕੱਲ੍ਹ ਤਾਂ ਚਲੋ ਫੇਰ ਵੀ ਥੋੜ੍ਹੀ ਅਵੇਅਰਨੈਸ ਆ ਗਈ ਆ, ਕੋਈ ਨਾ ਕੋਈ ਵੀਡੀਓਜ਼ ਪਾਉਂਦਾ ਆ ਜਾਂ ਮੈਂ ਵੀਡੀਓਜ਼ ਪਾ ਦਿੰਦਾ ਜਾਂ ਹੋਰ ਵੀ ਬੜੇ ਇਨਫਲੂਐਂਸਰਸ ਹੋ ਗਏ ਅੱਜ ਕੱਲ੍ਹ ਜਿਹੜੇ ਵੀਡੀਓਜ਼ ਬਣਾ ਕੇ ਪਾ ਦਿੰਦੇ ਤੇ ਲੋਕਾਂ ਨੂੰ ਥੋੜ੍ਹੀ ਜਿਹੀ ਅਵੇਅਰਨੈਸ ਮਿਲ ਜਾਂਦੀ ਆ। ਨਹੀਂ ਤਾਂ ਪਹਿਲਾਂ ਤਾਂ ਲੋਕਾਂ ਨੂੰ ਕੁਛ ਪਤਾ ਹੀ ਨਹੀਂ ਸੀ ਹੈਗਾ ਤੇ ਐਂ ਉਹਨਾਂ ਨੂੰ ਮੂਰਖ ਬਣਾਉਂਦੇ ਸੀਗੇ ਹਨਾ। ਅੱਜ ਕੱਲ੍ਹ ਇਹੋ ਜਿਹੇ ਪ੍ਰੋਗਰਾਮਸ ਆ ਜੋ ਕਿ ਬਹੁਤ ਟਾਈਮ ਤੋਂ ਚੱਲਦੇ ਆ ਰਹੇ ਆ, ਜਿਵੇਂ ਕਿ ਬਿਜ਼ਨਸ ਦੇ ਪ੍ਰੋਗਰਾਮ ਹੋ ਗਏ, ਖਾਸ ਕਰਕੇ ਬਿਜ਼ਨਸ ਮੈਨੇਜਮੈਂਟ, ਬਿਜ਼ਨਸ ਦੇ ਰਿਲੇਟਡ ਜਿੰਨੇ ਵੀ ਡਿਪਲੋਮੇ ਆ, ਠੀਕ ਆ, ਉਹ ਸਾਰੇ ਇੱਕ ਨੰਬਰ ਦੇ ਜਾਅਲੀ ਡਿਪਲੋਮੇ ਆ, ਠੀਕ ਆ, ਕਿਉਂਕਿ ਉਹਨਾਂ ਦੇ ਵਿੱਚ ਪੜ੍ਹਾਉਣ ਵਾਲਾ ਕੁਛ ਨਹੀਂ ਹੈਗਾ। ਮਤਲਬ ਉਹ ਸਿਰਫ ਇੱਕ ਨਾਮ ਦਾ ਡਿਪਲੋਮਾ, ਇੱਕ ਨਾਮ ਦੀ ਪੜ੍ਹਾਈ ਆ, ਤੁਸੀਂ ਉਹਦੇ ਵਿੱਚ ਕਰਨਾ ਕੁਛ ਨਹੀਂ ਹੈ। ਭਾਵੇਂ ਤੁਸੀਂ ਬਿਨਾਂ ਪੜ੍ਹੇ ਵੀ ਤੁਸੀਂ ਉਹ ਡਿਪਲੋਮੇ ਕਲੀਅਰ ਕਰ ਸਕਦੇ ਹੋ। ਪਹਿਲਾਂ ਤਾਂ ਇਹੋ ਜਿਹੇ ਇਕੱਲੇ ਕਾਲਜ ਹੀ ਸੀ ਨਾ, ਤਾਂ ਵਧੀਆ ਕਾਲਜਸ ਦੇ ਵਿੱਚ ਵੀ ਹੁਣ ਹੀ ਨਹੀਂ, ਪਿਛਲੇ ਕਾਫੀ ਟਾਈਮ ਤੋਂ ਜੀ ਚੱਲਦੀ ਆ ਰਹੀ ਆ, ਇਹੋ ਜਿਹੇ ਪ੍ਰੋਗਰਾਮਸ ਹੈਗੇ, ਖਾਸ ਕਰਕੇ business management, general business, international business management ਤੇ ਜਿੰਨੇ ਵੀ ਕੋਰਸ ਜਿਹੜੇ ਬਿਜ਼ਨਸ ਦੇ ਨਾਮ ਤੋਂ ਸਟਾਰਟ ਹੁੰਦੇ ਆ, ਇਹਨਾਂ ਦੇ ਵਿੱਚ ਪੜ੍ਹਾਉਣ ਵਾਲਾ ਐਜ਼ ਸੱਚ ਕੁਛ ਨਹੀਂ ਆ। ਪ੍ਰੋਫੈਸਰ ਆਉਂਦੇ ਆ, ਜਿਹੜੀਆਂ ਉਹਨਾਂ ਤੋਂ PPTs ਪਈਆਂ ਹੁੰਦੀਆਂ, ਪ੍ਰੈਜੈਂਟੇਸ਼ਨਸ, ਉਹਨਾਂ ਨੂੰ ਦਿਖਾ ਦਿਖਾ ਕੇ ਪੜ੍ਹਾ ਦਿੰਦੇ ਆ। ਕੁਛ ਉਹ 'ਚ ਜ਼ਿਆਦਾ ਪ੍ਰੈਕਟੀਕਲ ਵਰਕ ਨਹੀਂ ਹੁੰਦਾ। ਇੱਕ ਐਵਰੇਜ ਬੱਚਾ ਵੀ ਬਿਨਾਂ ਪੜ੍ਹਿਆ ਆਰਾਮ ਨਾਲ ਉਹ ਪ੍ਰੋਗਰਾਮ ਕਰ ਸਕਦਾ, ਜੋ ਤੁਸੀਂ 12th ਦੇ ਵਿੱਚ ਪੜ੍ਹ ਕੇ ਆਏ ਹੋ, ਜੋ ਪਹਿਲਾਂ ਤੁਸੀਂ ਪੜ੍ਹ ਕੇ ਆਏ ਹੋ।
ਉਹਨੂੰ ਹੀ ਥੋੜ੍ਹਾ ਜਿਹਾ ਐਕਸਪੈਂਡ ਕਰਕੇ ਇਹ ਉਹਨੂੰ ਇੱਕ ਪ੍ਰੋਗਰਾਮ ਬਣਾ ਦਿੰਦੇ ਆ, ਹੋਰ ਉਹਦੇ ਵਿੱਚ ਕੁਛ ਨਹੀਂ ਹੁੰਦਾ। ਇਹ ਇੱਥੋਂ ਦੀ ਗਵਰਨਮੈਂਟ ਨੇ ਵੀ ਇਹ ਕਿਹਾ ਆ, ਉਹਨਾਂ ਨੇ ਵੀ ਡਾਟਾ ਪਿੱਛੇ ਜਿਹੇ ਕੱਢਿਆ ਸੀ, ਇੱਕ ਰਿਸਰਚ ਕੀਤੀ ਸੀ ਜਿਸ 'ਚ ਉਹਨਾਂ ਨੇ ਕਿਹਾ ਸੀ ਕਿ ਇਹ ਜਾਅਲੀ ਪ੍ਰੋਗਰਾਮਸ ਆ, ਇਹਨਾਂ ਦੇ ਵਿੱਚ ਐਜ਼ ਸੱਚ ਪੜ੍ਹਨ ਲਈ ਕੁਛ ਨਹੀਂ ਹੈਗਾ। ਅਤੇ ਇਹ ਕੋਰਸਿਸ ਦੇ ਪਿੱਛੇ ਜੋ ਮੇਨ ਮੋਟਿਵ ਆ ਕਾਲਜਿਸ ਦਾ ਵੀ ਇਹੀ ਆ ਵੀ ਉਹਨਾਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋ ਸਕੇ, ਕਿਉਂਕਿ ਇੰਨਾ ਕੁਛ ਇਹਨਾਂ ਦੇ ਵਿੱਚ ਪੜ੍ਹਾਉਣ ਲਈ ਹੁੰਦਾ ਨਹੀਂ, ਕਾਲਜਿਸ ਨੂੰ ਇੰਨੇ ਇਕਵਿਪਮੈਂਟਸ ਨਹੀਂ ਚਾਹੀਦੇ ਹੁੰਦੇ। ਜੇ ਆਪਾਂ ਗੱਲ ਕਰੀਏ ਜਿਵੇਂ ਮੈਡੀਕਲ ਦੇ ਕੋਰਸਿਸ ਆ ਨਾ, ਉਹ 'ਚ ਉਹਨਾਂ ਨੂੰ ਇਕਵਿਪਮੈਂਟਸ ਚਾਹੀਦੇ ਹੁੰਦੇ ਆ, ਬੜਾ ਕੁਝ ਚਾਹੀਦਾ ਹੁੰਦਾ ਆ, ਅਤੇ ਉਹਦੇ ਵਿੱਚ ਉਹਨਾਂ ਦਾ ਵੀ ਖਰਚਾ ਹੁੰਦਾ ਆ। ਗੱਲ ਕਰੀਏ ਏਜੰਟਸ ਦੀ, ਏਜੰਟਸ ਨੂੰ ਵੀ ਮੋਟੀ ਕਮਿਸ਼ਨ ਮਿਲਦੀ ਆ ਇਹਨਾਂ ਪ੍ਰੋਗਰਾਮਸ ਦੇ ਥਰੂ, ਠੀਕ ਆ। ਹੁਣ ਉਹਦੇ ਵਿੱਚ ਏਜੰਟਸ ਪਲੱਸ ਕਾਲਜ, ਇਹਨਾਂ ਦੋਵਾਂ ਦਾ ਫਾਇਦਾ ਆ, ਠੀਕ ਹੈ, ਕਲੀਅਰ ਫਾਇਦਾ ਆ ਇਹਨਾਂ ਦੋਵਾਂ ਦਾ। ਅਤੇ ਵਿੱਚ ਫਸ ਕੌਣ ਰਿਹਾ ਆ, ਕਿਹਦਾ ਨੁਕਸਾਨ ਹੋ ਰਿਹਾ? ਇੱਕ ਆਮ ਬੰਦਾ ਮੇਰੇ ਵਰਗਾ ਅਤੇ ਤੁਹਾਡੇ ਵਰਗਾ ਜਿਹੜਾ ਇਹ ਵੀਡੀਓ ਦੇਖ ਰਿਹਾ ਆ, ਠੀਕ ਆ। ਕਿਉਂਕਿ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ, ਆਪਾਂ ਜਾਂਦੇ ਏਜੰਟ ਤੋਂ ਅਤੇ ਆਪਾਂ ਏਜੰਟ ਨੂੰ ਪੁੱਛਦੇ ਹਾਂ ਵੀ ਅਸੀਂ ਆਪਣੇ ਬੱਚੇ ਨੂੰ ਬਾਹਰ ਭੇਜਣਾ ਆ, ਫਲਾਣੀ ਜਗ੍ਹਾ 'ਤੇ ਭੇਜਣਾ ਆ, ਅਤੇ ਕਿਹੜਾ ਇਹਦੇ ਲਈ ਕਾਲਜ ਵਧੀਆ ਹੋਊਗਾ ਅਤੇ ਕਿਹੜਾ ਇਹ ਪ੍ਰੋਗਰਾਮ ਲਵੇ। ਜੋ ਉਹ ਦੱਸਦਾ ਆ, ਆਪਾਂ ਬਿਨਾਂ ਸੋਚੇ ਸਮਝੇ, ਬਿਨਾਂ ਰਿਸਰਚ ਤੋਂ ਆਪਾਂ ਚੁਕਾ ਲੈਂਦੇ ਹਾਂ। ਫਿਰ ਆਪਾਂ ਕਹਿੰਦੇ ਹਾਂ ਵੀ ਕਈ ਵਾਰੀ ਕਾਫੀ ਜਾਣੇ ਇਹ ਵੀ ਐਕਸਕਿਊਜ਼ ਦਿੰਦੇ ਆ ਵੀ ਬਾਈ ਇਹਨਾਂ ਪ੍ਰੋਗਰਾਮਸ ਦੇ ਵਿੱਚ ਨਾ ਜਿਹੜਾ ਅਪਰੂਵਲ ਰੇਟ ਹੈ ਵੀਜ਼ੇ ਦਾ, ਹੈ ਨਾ, ਵੀ ਉਹ ਵਧੀਆ ਹੁੰਦਾ ਆ, ਵੀ ਜੇ ਆਪਾਂ ਇਹ ਲਈਏ ਤਾਂ ਗਰੰਟਡ, ਜਿੱਦਾਂ ਏਜੰਟ ਕਹਿੰਦੇ ਆ ਵੀ ਗਰੰਟਡ ਆ ਵੀ ਤੁਹਾਡਾ Visa ਆਊਗਾ ਹੀ ਆਊਗਾ। ਦੇਖੋ, ਉਹ ਫਿਰ ਨਾ ਤੁਸੀਂ ਇੱਕ ਸੱਟਾ ਲਾ ਰਹੇ ਹੋ, ਠੀਕ ਆ, ਵੀ ਤੁਸੀਂ ਇੱਥੋਂ ਦੀ ਸਰਕਾਰ ਨੂੰ 30-40 ਹਜ਼ਾਰ ਡਾਲਰ ਵੀ ਦਿਓਗੇ ਪੜ੍ਹਨ ਦਾ, ਪਲੱਸ ਤੁਹਾਨੂੰ ਉਹਦਾ ਕੋਈ ਬੈਨੀਫਿਟ ਵੀ ਨਹੀਂ ਮਿਲਣਾ। ਉਹ ਪੜ੍ਹਾਈ ਜਿਹੜੀ ਕੀਤੀ ਆ ਨਾ, ਉਹ ਤੁਸੀਂ ਸਮਝ ਲਓ ਵੀ 30-40 ਹਜ਼ਾਰ ਸਿਰਫ ਤੁਸੀਂ ਇੱਥੇ 2 ਸਾਲ ਰਹਿਣ ਦਾ ਇਹਨਾਂ ਨੂੰ ਦੇ ਰਹੇ ਹੋ, ਹੋਰ ਕੁਛ ਨਹੀਂ ਉਹਦਾ ਫਾਇਦਾ ਹੋ ਰਿਹਾ ਤੁਹਾਨੂੰ ਕੱਲ੍ਹ ਨੂੰ। ਲਿਟਰਲੀ ਮੈਂ ਇੱਥੇ ਦੇਖੇ ਆ ਬੱਚੇ ਜਿਹੜੇ ਉਹ ਪ੍ਰੋਗਰਾਮ ਕਰ ਰਹੇ ਆ ਅਤੇ ਉਹਨਾਂ ਪ੍ਰੋਗਰਾਮਸ ਦਾ ਆਊਟਕਮ ਕੁਛ ਨਹੀਂ ਹੈਗਾ। ਆਊਟਕਮ ਕਿਵੇਂ ਹੋਵੇ? ਕਿਉਂਕਿ ਉਹਨਾਂ ਦੇ ਵਿੱਚ ਪੜ੍ਹਨ ਵਾਲਾ ਹੀ ਕੁਛ ਐਜ਼ ਸੱਚ ਹੈ ਨਹੀਂ ਗਾ। ਜੋ ਤੁਸੀਂ 12th ਦੇ ਵਿੱਚ ਬਿਜ਼ਨਸ 'ਚ ਪੜ੍ਹ ਰਹੇ ਹੋ, ਜੇ ਕੋਈ ਕਿਸੇ ਨੇ ਕਮਰਸ ਰੱਖੀ ਆ, ਉਹ ਡਿੱਟੋ ਸੇਮ ਤੁਹਾਨੂੰ ਉਹੀ ਚੀਜ਼ਾਂ ਉਹਦੇ ਵਿੱਚ ਪੜ੍ਹਾ ਰਿਹਾ, ਕੁਛ ਐਡੀਸ਼ਨਲ ਨਹੀਂ ਇਹੋ ਜਿਹੀ ਚੀਜ਼ ਪੜ੍ਹਾ ਰਿਹਾ ਜਿਹਦੇ ਨਾਲ ਕੱਲ੍ਹ ਨੂੰ ਤੁਹਾਨੂੰ ਜੋਬ ਮਾਰਕੀਟ ਦੇ ਵਿੱਚ ਕੋਈ ਐਕਸੈਪਸ਼ਨਲ ਜਾਂ ਕੋਈ ਵਧੀਆ ਜੋਬ ਮਿਲ ਸਕੇ, ਠੀਕ ਆ। ਬਹੁਤ ਪ੍ਰੋਗਰਾਮਸ ਇੱਦਾਂ ਦੇ ਹੈਗੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਕੱਲ੍ਹ ਨੂੰ ਇੱਥੇ PR ਹੋ ਸਕਦੇ ਹੋ। ਅੱਜ ਦੀ ਡੇਟ ਦੇ ਵਿੱਚ ਇੱਥੇ PR ਲੈਣੀ ਔਖੀ ਆ। ਕਿਉਂ ਹੋਈ ਔਖੀ? ਕਿਉਂਕਿ ਆਪਾਂ ਸਾਰੇ ਸੇਮ ਹੀ ਕੋਰਸ ਲੈ ਕੇ ਆ ਰਹੇ ਹਾਂ, ਉਹਨਾਂ ਨੂੰ ਲੋੜ ਨਹੀਂ, ਡਿਮਾਂਡ ਹੈ ਨਹੀਂ ਇਹਨਾਂ ਕੋਰਸਿਸ ਦੀ ਮਾਰਕੀਟ ਦੇ ਵਿੱਚ। ਹੁਣ ਜੇ ਆਪਾਂ ਪ੍ਰੋਗਰਾਮਸ ਦੀ ਗੱਲ ਕਰੀਏ, ਤੁਸੀਂ ਪੁੱਛੋ ਕਿਹੜੇ ਪ੍ਰੋਗਰਾਮ ਲਈ ਆ, ਰਿਸਰਚ ਕਰੋ ਥੋੜ੍ਹੀ ਜਿਹੀ ਆਪਣੀ। ਇੱਕ PSW ਦਾ, ਪਰਸਨਲ ਸਪੋਰਟ ਵਰਕਰ ਦਾ ਇੱਕ ਪ੍ਰੋਗਰਾਮ ਆ, ਤੁਸੀਂ ਉਹ ਲੈ ਕੇ ਆ ਸਕਦੇ ਹੋ, ਉਹਦੇ ਵਿੱਚ PR ਦਾ ਕੱਲ੍ਹ ਸਕੋਪ ਹੈਗਾ ਆ। ਮੈਂ ਦੇਖੋ ਐਕਸਪਰਟ ਨਹੀਂ ਹੈਗਾ, ਮੈਂ ਜਸਟ ਵੈਸੇ ਸੁਜੈਸਟ ਕਰ ਰਿਹਾ ਕਿ ਹੋਰ ਬਹੁਤ ਕੋਰਸਿਸ ਨੇ ਇਹਨਾਂ ਨੂੰ ਛੱਡ ਕੇ, ਠੀਕ ਆ। ਅਸੀਂ ਹੁਣ ਵੀ ਸੋਚੀਦਾ ਹੁੰਦਾ ਵੀ ਯਾਰ ਸਾਨੂੰ ਵੀ ਪਤਾ ਹੁੰਦਾ ਕਾਸ਼ ਪਹਿਲਾਂ ਤਾਂ ਅਸੀਂ ਵੀ ਉਹ ਕੋਰਸ ਲੈ ਕੇ ਆਉਂਦੇ, ਹਨਾ, ਤਾਂ ਅੱਜ ਸਾਨੂੰ ਵੀ ਇਹ ਦਿੱਕਤਾਂ ਨਾ ਫੇਸ ਕਰਨੀਆਂ ਪੈਂਦੀਆਂ, ਜੇ ਸਾਡੇ ਨਾਲ ਦੇ ਵੀ ਇਹ ਚੀਜ਼ਾਂ ਸੋਚਦੇ ਆ। ਪਰ ਕੱਲ੍ਹ ਨੂੰ ਹੁਣ ਤੁਹਾਨੂੰ ਇਹ ਦਿੱਕਤ ਨਾ ਆਵੇ, ਮੈਂ ਤੁਹਾਡੇ ਨਾਲ ਇਹ ਵੀਡੀਓ ਤਾਂ ਸ਼ੇਅਰ ਕਰ ਰਿਹਾ। ਇਹ ਮੇਰਾ ਵੀਡੀਓ ਬਣਾਉਣ ਦਾ ਮੇਨ ਮੋਟਿਵ ਇਹ ਆ।
ਠੀਕ ਆ। ਕਿਉਂਕਿ ਇੱਥੇ ਜਿਹੜਾ ਨੁਕਸਾਨ ਹੋ ਰਿਹਾ ਨਾ, ਉਹ ਕਿਸੇ ਹੋਰ ਦਾ ਨਹੀਂ ਹੋ ਰਿਹਾ, ਇੱਥੇ ਆਮ ਬੰਦੇ ਦਾ ਨੁਕਸਾਨ ਹੋ ਰਿਹਾ। ਸੋ ਇਹ ਮੇਰੀ ਗੱਲ ਤੁਸੀਂ ਕਾਪੀ ਪੈਨ ਤੇ ਲਿਖ ਕੇ ਨੋਟ ਕਰ ਲਓ, ਤੁਸੀਂ ਕੱਲ੍ਹ ਨੂੰ Canada ਆਉਣਾ ਆ, ਠੀਕ ਆ। ਇਹ ਸਿੰਪਲ ਜਿਹੀ ਗੱਲ ਆ, ਬਿਜ਼ਨਸ ਵਾਲਾ ਕੋਈ ਵੀ ਪ੍ਰੋਗਰਾਮ ਲੈ ਕੇ ਨਹੀਂ ਆਉਣਾ। ਉਹਦਾ ਨਾਮ ਭਾਵੇਂ ਬਿਜ਼ਨਸ ਮੈਨੇਜਮੈਂਟ ਤੋਂ ਸ਼ੁਰੂ ਹੁੰਦਾ ਹੋਵੇ, ਬਿਜ਼ਨਸ ਅਕਾਊਂਟਿੰਗ ਤੋਂ ਸ਼ੁਰੂ ਹੁੰਦਾ ਹੋਵੇ, ਕੋਈ ਵੀ ਪ੍ਰੋਗਰਾਮ ਹੋਵੇ, ਠੀਕ ਹੈ। ਜੇ ਖਾਸ ਕਰਕੇ ਤੁਸੀਂ ਇਹੋ ਜਿਹਾ ਕੋਈ ਪ੍ਰੋਗਰਾਮ ਲੈ ਕੇ ਵੀ ਆ ਰਹੇ ਹੋ ਤਾਂ ਡਿਗਰੀ ਲੈ ਕੇ ਆਇਓ ਹੈਗਾ। ਇੱਥੇ ਡਿਪਲੋਮੇ ਦਾ ਇਸ ਫੀਲਡ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਡਿਗਰੀ ਵੀ ਅਵੋਇਡ ਕਰੋ। ਇਹਨਾਂ ਤੋਂ ਇਲਾਵਾ ਜਿਵੇਂ ਪਲੰਬਰ ਦਾ ਕੋਰਸ ਹੋ ਗਿਆ, ਇਲੈਕਟ੍ਰੀਸ਼ਨ ਦਾ ਕੋਰਸ ਹੋ ਗਿਆ, PSW ਦਾ ਕੋਰਸ ਹੋ ਗਿਆ, ਨਰਸਿੰਗ ਦਾ ਕੋਰਸ ਹੋ ਗਿਆ, ਠੀਕ ਆ, ਹੋਰ ਵੀ ਬਹੁਤ ਜ਼ਿਆਦਾ ਕੋਰਸਿਸ ਨੇ। ਜੇ ਤੁਸੀਂ ਥੋੜ੍ਹੀ ਜਿਹੀ ਰਿਸਰਚ ਕਰ ਲਓ ਨਾ ਪ੍ਰੋਪਰਲੀ, ਤੁਸੀਂ ਟਾਈਮ ਕੱਢ ਲਓ ਥੋੜ੍ਹਾ ਜਿਹਾ, ਜਾਂ ਜਿਹੜਾ ਤੁਹਾਡਾ ਕੋਈ ਇੱਥੇ ਨੋਨ ਰਹਿੰਦਾ, ਜਿਹਨੂੰ ਥੋੜ੍ਹੀ ਜਿਹੀ ਪੜ੍ਹਿਆ ਲਿਖਿਆ ਆ, ਜਿਹਨੂੰ ਥੋੜ੍ਹੀ ਨੌਲੇਜ ਹੈਗੀ ਆ, ਤੁਸੀਂ ਉਹਦੀ ਜੇ ਤੁਸੀਂ ਸਲਾਹ ਲੈ ਲਓ ਨਾ ਹੈਗਾ, ਤਾਂ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ। ਈਵਨ ਦੋ ਤੁਸੀਂ ਇੰਟਰਨੈਟ 'ਤੇ ਭਾਵੇਂ ਕੱਢ ਕੇ ਦੇਖ ਲਓ ਹੈਗਾ, ਤੁਹਾਨੂੰ ਕਿਤੇ ਜਾਣ ਦੀ ਵੀ ਲੋੜ ਹੈ ਨਹੀਂ ਗੀ, ਇੰਟਰਨੈਟ 'ਤੇ ਵੀ ਸਭ ਕੁਝ ਪਿਆ ਆ। ਬਸ ਮੇਨ ਗੱਲ ਇਹ ਆ ਵੀ ਵੇਖੋ ਵੇਖੀ ਨਾ ਕੁਝ ਵੀ ਕਰੋ ਕਿ ਫਲਾਣੇ ਦੇ ਮੁੰਡੇ ਨੇ ਉਹ ਕੋਰਸ ਚੱਕਿਆ ਸੀ ਤਾਂ ਤੁਸੀਂ ਉਹੀ ਕੋਰਸ ਚੱਕ ਲਓ, ਤੁਹਾਡੇ ਕਜ਼ਨ ਨੇ ਉਹ ਕੋਰਸ ਚੱਕਿਆ ਸੀ ਤੁਸੀਂ ਵੀ ਉਹੀ ਲੈ ਲਓ। ਫਿਰ ਉਹਨਾਂ ਨੂੰ ਪੁੱਛ ਕੇ ਦੇਖ ਲਓ ਨਾ ਤੁਸੀਂ ਆਪਣੇ ਕਜ਼ਨਸ ਨੂੰ ਜਾਂ ਦੋਸਤਾਂ ਨੂੰ ਵੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਚੱਕੇ ਸੀ, ਉਹਨਾਂ ਦਾ ਕੀ ਬਣਿਆ, ਉਹਨਾਂ ਨੂੰ ਕੋਈ ਜੋਬ ਮਿਲੀ ਬਾਅਦ 'ਚ ਉਹਨਾਂ ਦੀ ਫੀਲਡ ਦੇ ਵਿੱਚ, ਕੋਈ ਉਹਨਾਂ ਨੂੰ ਫਾਇਦਾ ਹੋਇਆ ਐਜ਼ ਸੱਚ, ਤਾਂ ਤੁਹਾਨੂੰ ਉਹ ਤੋਂ ਪਤਾ ਲੱਗ ਜੂਗਾ। ਸੋ ਮੁੱਕਦੀ ਗੱਲ ਇਹ ਆ ਵੀ ਪਹਿਲੀ ਤਾਂ ਗੱਲ, ਇਹਨਾਂ ਕੋਰਸਿਸ ਦਾ ਮਾਰਕੀਟ ਦੇ ਵਿੱਚ ਕੋਈ ਸਕੋਪ ਹੈ ਨਹੀਂ ਗਾ ਕੱਲ੍ਹ ਨੂੰ, ਨਾ ਹੀ ਇਹਨਾਂ 'ਚ ਜੋਬਸ ਹੈਗੀਆਂ ਨੇ ਕੱਲ੍ਹ ਨੂੰ, ਕੋਈ ਡਿਮਾਂਡ ਨਹੀਂ ਹੈਗੀ। ਅਤੇ ਜੇ ਤੁਸੀਂ ਇਹਨਾਂ ਨੂੰ ਲੈ ਕੇ ਆ ਰਹੇ ਹੋ ਤਾਂ ਤੁਸੀਂ ਇੱਕ ਹਿਸਾਬ ਦਾ ਸੱਟਾ ਹੀ ਖੇਡ ਰਹੇ ਹੋ ਆਪਣੇ ਕਰੀਅਰ ਦੇ ਉੱਪਰ, ਕਿਉਂਕਿ ਇੰਨਾ ਪੈਸਾ ਵੀ ਇਨਵੈਸਟ ਕਰੋਗੇ, ਉਸ ਤੋਂ ਚੰਗਾ ਤੁਸੀਂ ਕੋਈ ਹੋਰ ਕੋਰਸ ਲੈ ਲਓ। ਨਹੀਂ ਤਾਂ ਇੰਡੀਆ ਦੇ ਵਿੱਚ ਇੰਨੇ ਦੇ ਵਿੱਚ ਤੁਸੀਂ 4-5 ਸਾਲ ਵਧੀਆ ਪੜ੍ਹਾਈ ਕਰ ਸਕਦੇ ਹੋ, ਇੱਕ ਨੰਬਰ ਦੀ ਪੜ੍ਹਾਈ, ਜਿੰਨਾ ਪੈਸਾ ਤੁਸੀਂ ਇੱਥੇ ਇਹਨਾਂ ਨੂੰ 1-2 ਸਾਲ ਦੇ ਵਿੱਚ ਆ ਸਿਰਫ ਇੱਕ ਸੋ ਕੋਲਡ, ਠੀਕ ਆ, ਸੋ ਕੋਲਡ ਇੱਕ ਇਹ ਡਿਪਲੋਮਾ ਆ, ਇਹਦੀ ਵਰਥ ਹੈ ਨਹੀਂ ਗੀ ਬਿਲਕੁਲ ਵੀ, ਬਿਲਕੁਲ ਵੀ। ਜਿਹਨੂੰ ਵਰਥ ਕਹਿੰਦੇ ਆ ਨਾ, ਉਹ ਵਰਥ ਹੈ ਨਹੀਂ ਗੀ। ਇੱਕ ਨਹੀਂ ਆ, ਜਿੰਨੇ ਵੀ ਬਿਜ਼ਨਸ ਦੇ ਰਿਲੇਟਡ ਆ, ਠੀਕ ਆ। ਫਾਇਦਾ ਬਸ ਇਹਨਾਂ ਨੂੰ ਹੁੰਦਾ, ਕਾਲਜਿਸ ਨੂੰ ਹੁੰਦਾ ਤੇ ਏਜੰਟਸ ਨੂੰ ਹੁੰਦਾ। ਏਜੰਟਸ ਆਪਣੀਆਂ ਜੇਬਾਂ ਭਰ ਰਿਹਾ ਤੇ ਕਾਲਜਿਸ ਨੂੰ ਕੀ ਆ, ਉਹਨਾਂ ਦਾ ਜ਼ਿਆਦਾ ਖਰਚਾ ਨਹੀਂ ਹੁੰਦਾ। ਜਿਹੜੀਆਂ PPTs ਚੱਲਦੀਆਂ ਸੇਮ ਉਹੀ ਸੇਮ ਉਹ ਰਿਪੀਟ ਚਲਾਉਂਦੇ। ਮੈਨੂੰ ਕਿੰਨੀ ਵਾਰੀ ਮੇਰੇ ਸੀਨੀਅਰਸ ਨੇ ਉਹੀ ਦੱਸੀ ਗੱਲ ਵੀ ਇਹ ਸੇਮ ਹੀ ਕੁਐਸਚਨ ਪੇਪਰ ਹੁੰਦੇ ਜਿਹੜੇ ਸਾਨੂੰ ਦਿੱਤੇ ਸੀ, ਇਹ ਸੇਮ ਹੀ ਤੁਹਾਨੂੰ ਉਹੀ ਕੁਐਸਚਨ ਪੇਪਰ ਆਉਣਾ ਆ, ਸੇਮ ਹੀ ਇਹਨਾਂ ਨੇ ਤੁਹਾਨੂੰ PPTs ਤੋਂ ਪੜ੍ਹਾਉਣਾ ਐਂਡ ਸੇਮ he format use ਕਰਦੇ ਬਿਜ਼ਨਸ ਦੇ ਪ੍ਰੋਗਰਾਮਸ ਦੇ ਵਿੱਚ। ਸੋ I hope ਕਿ ਤੁਹਾਨੂੰ ਮੇਰੀ ਗੱਲ ਸਮਝ ਲੱਗੀ ਹੋਊਗੀ। ਕੱਲ੍ਹ ਨੂੰ ਕਿਸੇ ਦਾ ਨੁਕਸਾਨ ਨਾ ਹੋਵੇ ਜਾਂ ਤੁਹਾਡਾ ਨੁਕਸਾਨ ਨਾ ਹੋਵੇ, ਤੇ ਮੈਂ ਸੋਚਿਆ ਵੀ ਇਹ ਤੁਹਾਡੇ ਨਾਲ ਇੱਕ ਮੈਸੇਜ ਜ਼ਰੂਰ ਸ਼ੇਅਰ ਕਰਾਂ ਵੀ ਤੁਹਾਨੂੰ ਕਿਵੇਂ ਕਾਲਜਿਸ ਨਹੀਂ, ਖਾਸ ਕਰਕੇ ਏਜੰਟਸ ਹੀ ਤੁਹਾਨੂੰ ਮੂਰਖ ਬਣਾ ਰਿਹਾ ਹੈਗਾ, ਕਿਉਂਕਿ ਏਜੰਟਸ ਕੋਲ ਜਾਂਦੇ ਹੋ ਤਾਂ ਉਹ ਤੁਹਾਨੂੰ ਦੱਸਦਾ ਨਾ ਵੀ ਤੁਸੀਂ ਆਹ ਪ੍ਰੋਗਰਾਮ ਲਓ ਜਾਂ ਕੁਝ ਵੀ ਕਰੋ, ਹੈ ਨਾ। ਸੋ ਇਸ ਤੋਂ ਬੈਟਰ ਪਹਿਲਾਂ ਆਪਣੀ ਰਿਸਰਚ ਕਰ ਲਓ, ਕੱਲ੍ਹ ਨੂੰ ਕਿਸੇ ਨੂੰ ਬਲੇਮ ਕਰਨ ਦੇ ਨਾਲੋਂ, ਕਿਉਂਕਿ ਅਗਲਿਆਂ ਨੇ ਤਾਂ ਆਪਣੀਆਂ ਜੇਬਾਂ ਭਰਨੀਆਂ, ਉਹਨਾਂ ਦਾ ਵੀ ਕੰਮ ਆ। ਤੇ ਜੇ ਤੁਸੀਂ ਆਪਣੇ ਪੈਸੇ ਬਚਾਉਣੇ ਆ ਤਾਂ ਥੋੜ੍ਹੇ ਆਪ ਰਿਸਪੋਂਸੀਬਲ ਬਣੋ ਤੇ ਆਪਣੀ ਰਿਸਰਚ ਕਰਕੇ ਜਾਓ ਹੈਗਾ ਜਿੱਥੇ ਵੀ ਤੁਸੀਂ ਜਾਣਾ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਪਲੀਜ਼ ਸ਼ੇਅਰ ਕਰ ਦਿਓ ਅੱਗੇ ਜਿੰਨੀ ਕਰ ਸਕਦੇ ਹੋ, ਠੀਕ ਆ, ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਹੈਗਾ, ਮੋਟੀਵੇਸ਼ਨ ਮਿਲਦੀ ਅੱਗੇ ਇਹੋ ਜਿਹਾ ਵਧੀਆ ਵਧੀਆ ਕੰਟੈਂਟ ਤੁਹਾਡੇ ਨਾਲ ਮੈਂ ਲੈ ਕੇ ਆਉਂਦਾ ਰਹਾਂਗਾ। ਜਲਦੀ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।